ਹਾਂਜੀ, ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ PUNJAB GYAN DARPAN channel ਤੇ। ਮੈਂ ਸੂਬੇਦਾਰ ਰਿਟਾਇਰਡ RTJCO Gurtej Singh ਤੁਹਾਡੇ ਸਭ ਦੇ ਨਾਲ ਇੱਕ ਜ਼ਰੂਰੀ ਜਾਣਕਾਰੀ ਅੱਜ ਦੀ ਵੀਡੀਓ ਦੇ ਰਾਹੀਂ ਸਾਂਝੀ ਕਰ ਰਿਹਾ। ਖਾਸ ਕਰਕੇ ਸਾਬਕਾ ਫੌਜੀ ਵੀਰ, ਉਹਨਾਂ ਦੇ ਪਰਿਵਾਰ, ਵੀਰ ਨਾਰੀਆਂ, ਭੈਣਾਂ ਤੇ ਸਾਰੇ ਬੱਚੇ ਇਹ ਜਾਣਕਾਰੀ ਜ਼ਰੂਰ ਸੁਣਿਓ। ਤੁਹਾਨੂੰ ਸਭ ਨੂੰ ਪਤਾ ਹੈ ਕਿ ਆਪਾਂ ਇਸ ਚੈਨਲ ਤੇ ਸਾਬਕਾ ਫੌਜੀ ਵੀਰਾਂ ਦੇ ਲਈ, ਉਹਨਾਂ ਦੇ ਪਰਿਵਾਰਾਂ ਦੇ ਲਈ ਜਿਹੜੀਆਂ ਉਹਨਾਂ ਨੂੰ ਸਰਕਾਰ ਵੱਲੋਂ ਸਹੂਲਤਾਂ ਮਿਲਦੀਆਂ ਜਾਂ ਜਿਹੜੀਆਂ ਕਿ ਉਹਨਾਂ ਨੂੰ ਮੁਸ਼ਕਲਾਂ ਆਉਂਦੀਆਂ, ਉਹਦੇ ਸਬੰਧ ਵਿੱਚ ਜਾਣਕਾਰੀ ਸਾਂਝੀ ਕਰਦੇ ਰਹੀਦਾ। ਸੋ ਅੱਜ ਵੀ ਮੇਰਾ ਮਕਸਦ ਇਹੀ ਆ ਕਿ ਜਿਹੜੀਆਂ ਵੀ ਤੁਹਾਨੂੰ ਕੋਈ ਪਰੇਸ਼ਾਨੀਆਂ, ਕੋਈ ਮੁਸ਼ਕਲਾਂ ਆਉਂਦੀਆਂ, ਉਹਦੇ ਵਿੱਚੋਂ ਜਿੰਨਾ ਕੁ ਮੈਨੂੰ ਸਮਝ ਲੱਗਦੀ ਆ, ਜਿੰਨਾ ਕੁ ਆਪਾਂ ਨੂੰ ਪਤਾ ਲੱਗਦਾ ਹੈ, ਉਹ ਤੁਹਾਡੇ ਨਾਲ ਆਪਾਂ ਜਿਹੜੀ ਜਾਣਕਾਰੀ ਗੱਲਬਾਤ ਰਾਹੀਂ ਸਾਂਝੀ ਕਰ ਦਈਦੀ ਆ। ਮੈਨੂੰ ਕਾਫੀ ਦਿਨਾਂ ਤੋਂ ਫੋਨ ਆ ਰਹੇ ਸੀ, ਮੈਸੇਜ ਆ ਰਹੇ ਸੀ। ਅੱਜ ਵੀ ਮੈਨੂੰ ਰਸਤੇ ਵਿੱਚ ਆਉਂਦਿਆਂ ਵੀ ਫੋਨ ਆਇਆ ਕਿ ਜਿਹੜਾ ਜੀ ECHS ਵੱਲੋਂ ਨਵਾਂ ਲੈਟਰ ਆਇਆ 4 ਅਪ੍ਰੈਲ 2025 ਨੂੰ, ਤੁਸੀਂ ਉਹਦੇ ਤੇ ਵੀਡੀਓ ਨਹੀਂ ਬਣਾਈ। ਵੀਰੋ, ਭੈਣੋ, ਬੱਚਿਓ, ਭਰਾਵੋ, ਮੈਂ ਤੁਹਾਨੂੰ ਸਭ ਨੂੰ ਬੇਨਤੀ ਕਰਦਾ ਕਿ ਮੈਂ ਵੀਡੀਓ ਇਸ ਕਰਕੇ ਨਹੀਂ ਬਣਾਉਣੀ ਕਿ ਮੈਂ ਵੀਡੀਓ ਬਣਾਉਣੀ ਹੈ, ਫਿਰ ਤੁਸੀਂ ਵੇਖਣੀ ਆ, ਫਿਰ ਮੈਨੂੰ ਉਹਦੇ ਪੈਸੇ ਆਉਣੇ। ਮੇਰਾ ਮਕਸਦ ਇੱਕੋ ਹੁੰਦਾ ਕਿ ਮੈਂ ਤੁਹਾਡੇ ਨਾਲ ਉਹ ਜਾਣਕਾਰੀ ਸ਼ੇਅਰ ਕਰਨੀ ਹੈ ਜਿਹਦੇ ਨਾਲ ਤੁਹਾਨੂੰ ਕੋਈ ਤੁਹਾਡੀ ਭਲਾਈ ਹੋਵੇ, ਤੁਹਾਡਾ ਕੋਈ ਵੈਲਫੇਅਰ ਹੋਵੇ, ਤਾਂ ਉਸ ਜਾਣਕਾਰੀ ਦੇ ਨਾਲ ਤੁਹਾਡਾ ਫਾਇਦਾ ਹੋਵੇ, ਨਾ ਕਿ ਮੈਂ ਆਪਣੇ ਵਿਊ ਲੈਣ ਵਾਸਤੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨੀ ਹੈ ਜੇ ਵੀਡੀਓ ਬਣਾਉਣੀ। ਹੁਣ ਮੇਰਾ ਇਸੇ ਕਰਕੇ ਮੈਂ ਵੀਡੀਓ ਨਹੀਂ ਬਣਾਈ, ਪਰ ਮੈਂ ਤੁਹਾਨੂੰ ਜਿਹੜੀ ਜਾਣਕਾਰੀ ਦੇ ਰਿਹਾ ਕਿ ਆਪਾਂ ਸਾਰੇ ਜਦੋਂ ਤੋਂ ਫੌਜ ਵਿੱਚੋਂ ਪੈਨਸ਼ਨ ਆਏ ਆ ਜਾਂ ਜਿਹੜੇ ਵੀ ਫੌਜ ਵਿੱਚੋਂ ਵੀਰ ਪੈਨਸ਼ਨ ਆ ਰਹੇ ਨੇ ਜਾਂ ਪੁਰਾਣੇ ਆਏ ਨੇ, ਤਾਂ ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਫੌਜ ਵੱਲੋਂ ਸਾਨੂੰ ਕੁਝ as a pensioner, ex serviceman, defence pensioner ਦੇ ਤੌਰ ਤੇ ਸਹੂਲਤਾਂ ਮਿਲਦੀਆਂ ਨੇ, ਜਿਹਦੇ ਵਿੱਚ CSD canteen ਦੀ ਸਹੂਲਤ ਹੈ, ECHS ਪੋਲੀਕਲੀਨਿਕ ਦੇ ਵਿੱਚ ਇਲਾਜ ਕਰਾਉਣ ਦੀ ਸਹੂਲਤ ਹੈ। ਉਹਦੇ ਤੋਂ ਇਲਾਵਾ ਸਟੇਸ਼ਨ ਹੈੱਡਕੁਆਟਰ, ਸੈਨਿਕ ਭਲਾਈ ਦਫ਼ਤਰ, ਜ਼ਿਲ੍ਹਾ ਸੈਨਿਕ ਬੋਰਡ ਜਿਹੜਾ ਬਣਿਆ ਹੁੰਦਾ ਹੈ, ਵੈਟਰਨ ਸੈੱਲ, ਇਹ ਸਾਰੀਆਂ ਜਿਹੜੀਆਂ ਸੰਸਥਾਵਾਂ ਨੇ, AWPO ਹੈ, ਇਹਨਾਂ ਦੇ ਥਰੂ ਸਾਨੂੰ ਜਿਹੜੀ ਸਰਕਾਰ ਵੱਲੋਂ ਜਾਂ ਰੱਖਿਆ ਸੈਨਾਵਾਂ ਦਾ ਜਿਹੜਾ ਮਹਿਕਮਾ ਉਹਦੇ ਵੱਲੋਂ ਉਹ ਸਹੂਲਤਾਂ ਸਾਰੀਆਂ ਦਿੱਤੀਆਂ ਜਾਂਦੀਆਂ ਨੇ। ਪਰ ਸਮੇਂ-ਸਮੇਂ ਤੇ ਇਹਨਾਂ ਸੰਸਥਾਵਾਂ ਦੇ ਵੱਲੋਂ ਕੁਝ ਐਸੇ ਨਿਰਦੇਸ਼ ਜਾਰੀ ਕੀਤੇ ਜਾਂਦੇ ਨੇ ਜਿਹਦੇ ਨਾਲ ਸਾਨੂੰ ਸਾਡੇ ਵਾਸਤੇ ਮੁਸ਼ਕਲਾਂ ਖੜ੍ਹੀਆਂ ਹੋ ਜਾਂਦੀਆਂ ਨੇ। ਪਰ ਮੈਂ ਤੁਹਾਡੇ ਨਾਲ ਇੱਕੋ ਗੱਲ ਅੱਜ ਦੀ ਵੀਡੀਓ ਦੇ ਵਿੱਚ ਜਾਣਕਾਰੀ ਸਾਂਝੀ ਕਰਨੀ ਚਾਹੁੰਦਾ ਕਿ ਬਹੁਤ ਸਾਰੇ ਚੈਨਲਾਂ ਤੇ ਵੀ ਵੀਡੀਓ ਬਣਦੀਆਂ ਨੇ ਔਰ ਐਸੇ ਐਸੇ ਚੈਨਲ ਵੀ ਨੇ YouTube, Facebook ਦੇ ਉੱਪਰ ਜਿਨ੍ਹਾਂ ਨੇ ਇੱਕ 15 ਲੱਖ ਵਾਲਾ ਜਿਹੜਾ ਲੈਟਰ ਆਇਆ ਸੀ ਫੌਜ ਦੇ ਵੱਲੋਂ, ਉਹ ਇੱਕ ਲੈਟਰ ਦੇ ਉੱਪਰ 10-10 ਵੀਡੀਓ ਬਣਾ ਕੇ ਉਹਨਾਂ ਯੂਟਿਊਬਰਾਂ ਨੇ ਆਪਣੇ 15-15 ਲੱਖ ਸਬਸਕ੍ਰਾਈਬਰ ਬਣਾ ਲਏ, ਪਰ ਉਹਦੇ ਬਾਰੇ ਅੱਜ ਤੱਕ ਵੀ ਕਲੀਅਰ ਨਹੀਂ ਹੋਇਆ ਉਹ 15 ਲੱਖ ਮਿਲਣਾ ਜਾਂ ਨਹੀਂ ਮਿਲਣਾ। ਉਦੋਂ ਵੀ ਮੈਂ ਇਹੀ, ਮੈਨੂੰ ਕਿਹਾ ਸੀ ਕਿ ਤੁਸੀਂ ਵੀਡੀਓ ਬਣਾਓ, ਮੈਂ ਕਿਹਾ ਨਹੀਂ, ਪਹਿਲਾਂ ਮੈਂ ਇਸ ਲੈਟਰ ਦਾ ਸਟੇਸ਼ਨ ਹੈੱਡਕੁਆਰਟਰ ਤੋਂ ਸਟੇਸ਼ਨ ਕਮਾਂਡਰ ਨੂੰ ਮਿਲ ਕੇ ਪਤਾ ਕਰਾਂਗਾ, ਫਿਰ ਮੈਂ ਵੀਡੀਓ ਬਣਾਵਾਂਗਾ। ਇਸੇ ਤਰ੍ਹਾਂ ਇੱਕ ਲੈਟਰ ਆਇਆ ਸੀ ਕਿ ਜਿਹੜਾ ECHS card ਹੈ, ਉਹਨੂੰ ਤੁਸੀਂ ਜਲਦੀ ਤੋਂ ਜਲਦੀ ਆਧਾਰ ਕਾਰਡ ਦੇ ਨਾਲ ਅਟੈਚ ਕਰ ਦਿਓ, ਨਹੀਂ ਤਾਂ ਕਾਰਡ ਬੰਦ ਹੋ ਜਾਏਗਾ। ਉਹ ਵੀ ਮੈਂ ECHS cell ਦੇ ਵਿੱਚ ਔਰ ECHS ਪੋਲੀਕਲੀਨਿਕ ਦੇ ਵਿੱਚ ਕਲੀਅਰ ਕਰਕੇ ਫਿਰ ਮੈਂ ਵੀਡੀਓ ਬਣਾਈ ਸੀ ਕਿ ਉਸ ਲੈਟਰ ਦਾ ਆਧਾਰ ਕਾਰਡ ਦੇ ਨਾਲ ECHS update ਹੋਣ ਦਾ ਕੋਈ ਲੈਣਾ ਦੇਣਾ ਵੀ ਨਹੀਂ। ਉਹ ਸਿਰਫ ਇਹੀ ਸੀ ਕਿ ਤੁਹਾਡੀ ਜਿਹੜੀ ਆਧਾਰ ਕਾਰਡ ਦੇ ਉੱਪਰ ਡੇਟ ਆਫ ਬਰਥ ਹੈ, ਉਹ ਤੁਹਾਡੇ ECHS card ਨਾਲ ਮੈਚ ਕਰਨੀ ਚਾਹੀਦੀ ਹੈ, ਨੰਬਰ 1। ਨੰਬਰ 2, ਜਿਹੜਾ ਤੁਹਾਡਾ ਆਧਾਰ ਕਾਰਡ ਹੈ, ਉਹ ਤੁਸੀਂ ਅਪਡੇਟ ਕਰਨਾ ਹੈ। ਅਪਡੇਟ ਕਰਨ ਵਾਸਤੇ ਉਹਦੇ ਵਿੱਚ ਤੁਸੀਂ ECHS card ਵੀ ਜਿਹੜਾ ਉਹਦੀ ਡਿਟੇਲ ਆ, ਉਹ ਵਰਤ ਸਕਦੇ ਹੋ। ਸਿਰਫ ਇੰਨਾ ਉਹਦਾ ਮਕਸਦ ਸੀ। ਉਸੇ ਤਰ੍ਹਾਂ ਬੜੀਆਂ ਚਿੱਠੀਆਂ ਆਉਂਦੀਆਂ ਰਹਿੰਦੀਆਂ ਨੇ ਫੌਜ ਵੱਲੋਂ ਇਹਨਾਂ ਸੰਸਥਾਵਾਂ ਦੇ ਵਿੱਚ, ਪਰ ਮੈਂ ਜਿਹੜੀ ਤੁਹਾਡੇ ਨਾਲ ਗੱਲ ਕਰਨੀ ਚਾਹੁੰਦਾ ਕਿ ਜਦੋਂ ਵੀ ਤੁਸੀਂ ਜਿਹੜਾ ਤੁਹਾਡਾ ਜ਼ਿਲ੍ਹਾ, ਜਿਹੜਾ ਤੁਹਾਡਾ ਸ਼ਹਿਰ ਹੈ, ਜਿਹੜਾ ਤੁਹਾਨੂੰ ਕੈਂਟ ਏਰੀਆ ਪੈਂਦਾ, ਉੱਥੇ ਤੁਸੀਂ CSD canteen ਤੇ ਜਾਂਦੇ ਹੋ, ਲੀਕਰ ਲੈਣ ਜਾਂਦੇ ਹੋ ਜਾਂ ਸਮਾਨ ਗਰੋਸਰੀ ਲੈਣ ਜਾਂਦੇ ਹੋ, ਤਾਂ ਉਸ ਦਿਨ ਤੁਸੀਂ ਅੱਧਾ ਘੰਟਾ ਐਕਸਟਰਾ ਕੱਢ ਕੇ ਜ਼ਿਲ੍ਹਾ ਸੈਨਿਕ ਬੋਰਡ ਵੀ ਜਾਓ, ਸਟੇਸ਼ਨ ਹੈੱਡਕੁਆਰਟਰ ਵੈਟਰਨ ਸੈੱਲ ਵੀ ਜਾਓ, ECHS ਦਾ ਜਿਹੜਾ ਉੱਥੇ ਆਫਿਸ ਬਣਿਆ ਹੁੰਦਾ ਉੱਥੇ ਵੀ ਜਾਓ, ECHS ਪੋਲੀਕਲੀਨਿਕ ਵੀ ਜਾਓ ਔਰ ਉੱਥੇ ਜਾ ਕੇ ਪਤਾ ਕਰੋ ਕਿ ਪਿਛਲੇ ਸਮੇਂ ਦੇ ਦੌਰਾਨ ਮੇਰੇ ਵਾਸਤੇ ਕੋਈ ਨਵੀਂ ਅਪਡੇਟ, ਕੋਈ ਨਵਾਂ ਨਿਰਦੇਸ਼, ਕੋਈ ਨਵੀਂ ਫੈਸਿਲਿਟੀ ਤਾਂ ਨਹੀਂ ਆਈ। ਜੇ ਆਈ ਹੋਏਗੀ ਤਾਂ ਉਹਨਾਂ ਦੇ ਨੋਟਿਸ ਬੋਰਡ ਤੇ ਬਾਹਰ ਲੈਟਰ ਲੱਗਿਆ ਹੁੰਦਾ, ਨਹੀਂ ਤਾਂ ਤੁਸੀਂ ਅੰਦਰੋਂ ਵੀ ਪਤਾ ਕਰ ਸਕਦੇ ਹੋ। ਪਰ ਜਿਹੜੀ ਸੋਸ਼ਲ ਮੀਡੀਆ ਤੇ ਸਾਡੇ ਵਰਗੇ ਜਿਹੜੇ YouTube ਨੇ, ਵੀਡੀਓ ਬਣਾਉਂਦੇ ਨੇ, ਵਲੌਗਰ ਨੇ, ਉਹਨਾਂ ਤੋਂ ਕੋਈ ਜਾਣਕਾਰੀ ਸੁਣ ਕੇ ਤੁਸੀਂ ਜਾ ਕੇ ਕਿਤੇ ਵੀ ਮੱਥਾ ਖਪਾਈ ਨਾ ਕਰੋ। ਹਾਂ, ਮੈਂ ਤੁਹਾਨੂੰ ਇਹੀ ਕਹਿ ਰਿਹਾ ਕਿ ਤੁਸੀਂ YouTube ਤੋਂ, Facebook ਤੋਂ ਜਾਣਕਾਰੀ ਜ਼ਰੂਰ ਲੈ ਸਕਦੇ ਹੋ, ਪਰ ਉਹ ਜਾਣਕਾਰੀ ਪੁਖਤਾ ਹੈ, ਉਹ ਸਹੀ ਹੈ, ਉਹਦਾ ਤੁਹਾਡੇ ਨਾਲ ਕੋਈ ਲੈਣਾ ਦੇਣਾ ਹੈ ਜਾਂ ਨਹੀਂ, ਇਹ ਤੁਹਾਨੂੰ ਸਰਕਾਰੀ ਸੰਸਥਾਵਾਂ ਤੋਂ ਜਾ ਕੇ ਪਤਾ ਲੱਗੇਗਾ। ਜ਼ਿਲ੍ਹਾ ਸੈਨਿਕ ਬੋਰਡ ਜਾਣਾ ਪਏਗਾ ਤੁਹਾਨੂੰ, ECHS ਪੋਲੀਕਲੀਨਿਕ ਜਾਣਾ ਪਏਗਾ ਜਾਂ CSD ਜਾਂ ਜਿੱਥੇ ਵੀ ਵੈਟਰਨ ਸੈੱਲ ਤੁਸੀਂ ਜਾ ਸਕਦੇ ਹੋ। ਇਹਦੀ ਜਿਹੜੀ ਅਸਲੀਅਤ ਆ ਤੁਹਾਨੂੰ ਉੱਥੋਂ ਹੀ ਪਤਾ ਲੱਗਣੀ ਆ। ਜਾਣਕਾਰੀ ਹੋਣਾ ਹੋਰ ਗੱਲ ਹੈ, ਪਰ ਜਾਣਕਾਰੀ ਸਹੀ ਆ ਜਾਂ ਗਲਤ ਹੈ, ਇਹਦਾ ਪਤਾ ਤੁਹਾਨੂੰ ਸੰਬੰਧਿਤ ਉਸ ਇੰਸਟੀਚਿਊਟ ਤੋਂ ਜਾ ਕੇ ਪਤਾ ਲੱਗਣਾ। ਇਸੇ ਤਰ੍ਹਾਂ ਜਿਹੜਾ ਬਹੁਤ ਸਾਰੇ ਲੈਟਰ ਫੌਜ ਵੱਲੋਂ ਜਿਹੜੇ ਸਾਨੂੰ ਲੱਗਦਾ ਵੀ ਆਹ ਵੀ ਆ ਗਿਆ, ਆਹ ਵੀ ਚਿੱਠੀ ਆ ਗਈ ਜੀ। ਬਠਿੰਡੇ ਦੇ ਵਿੱਚ ਜਦੋਂ ਦਾ ਏਮਜ਼ ਹਸਪੀਟਲ ਖੁੱਲ੍ਹਿਆ, ਕਿੰਨੇ ਵਾਰ ਸਾਬਕਾ ਫੌਜੀਆਂ ਦੇ WhatsApp ਗਰੁੱਪਾਂ ਦੇ ਵਿੱਚ ਇਹ ਜਾਣਕਾਰੀ ਘੁੰਮਦੀ ਹੈ ਕਿ ਜਿਹੜਾ ਏਮਜ਼ ਹਸਪੀਟਲ ਹੈ, ਇਹ ECHS ਦੇ ਨਾਲ ਅਟੈਚ ਹੋ ਗਿਆ ਹੈ, ਉੱਥੇ ਸਾਬਕਾ ਫੌਜੀਆਂ ਦਾ ਇਲਾਜ ਹੋਣਾ ਸ਼ੁਰੂ ਹੋ ਗਿਆ ਹੈ। ਔਰ ਉਹਦੇ ਤੋਂ ਬੜੇ ਫੌਜੀ ਵੀਰ ਉਹਨੂੰ ਸੁਣ ਕੇ, ਪੜ੍ਹ ਕੇ, ਖੱਜਲ ਖੁਆਰ ਹੋ ਕੇ ਏਮਜ਼ ਹਸਪੀਟਲ ਤੋਂ ਵਾਪਸ ਜਾਂਦੇ ਰਹੇ ਆ। ਮੈਨੂੰ ਵੀ ਬੜੇ ਫੋਨ ਆਏ ਵੀ ਤੁਸੀਂ ਵੀਡੀਓ ਨਹੀਂ ਬਣਾਈ। ਜਦੋਂ ਵੀ ਮੈਂ ਜਾਣਕਾਰੀ ਪੜ੍ਹਦਾ, ਸੁਣਦਾ, ਮੈਂ ਪਹਿਲਾਂ ਉਸ ਜਿਹੜਾ ਰਿਲੇਟਡ ਉਹਦਾ ਇੰਸਟੀਚਿਊਟ ਹੁੰਦਾ, ਪਹਿਲਾਂ ਮੈਂ ਉੱਥੇ ਜਾ ਕੇ ਪਤਾ ਕਰਦਾ। ਮੈਂ ਏਮਜ਼ ਹਸਪੀਟਲ ਆਪ ਜਾ ਕੇ ਪਤਾ ਕੀਤਾ, ਉਹ ਕਹਿੰਦੇ ਜੀ ਜਿਹੜਾ ਲਿੰਕ ECHS ਦਾ ਏਮਜ਼ ਦੇ ਨਾਲ ਹੋ ਚੁੱਕਾ ਹੈ, ਪਰ ਉਹਦੀ ਪ੍ਰੋਪਰ ਕਾਰਵਾਈ ਜਿਹੜਾ ਅਜੇ ਇੱਥੇ ਕਾਊਂਟਰ ਬਣਨਾ ਹੈ, ECHS counter AIIMS ਦੇ ਅੰਦਰ, ਜਿੱਥੇ ਜਾ ਕੇ ਤੁਸੀਂ ਆਪਣਾ ਕਾਰਡ ਜਮ੍ਹਾਂ ਕਰਾਓਗੇ, ਜਿਵੇਂ ਸਿਵਲ ਹਸਪੀਟਲਾਂ ਦੇ ਵਿੱਚ ਬਣਿਆ ਹੁੰਦਾ, ਅਜੇ ਏਮਜ਼ ਦੇ ਵਿੱਚ ਨਹੀਂ ਬਣਿਆ। ਜਿੰਨਾ ਚਿਰ ਉਹ ਨਹੀਂ ਬਣਦਾ, ਓਨਾ ਚਿਰ ਤੁਹਾਨੂੰ ECHS ਦੇ ਕਾਰਡ ਦੇ ਰਾਹੀਂ ਏਮਜ਼ ਦੇ ਵਿੱਚ ਨਾ ਕਿਸੇ ਨੇ OPD 'ਚ ਦੇਖਣਾ, ਨਾ ਤੁਹਾਡਾ ਕੋਈ ਇਲਾਜ ਹੋਣਾ। ਔਰ ਜਦੋਂ ECHS ਪੋਲੀਕਲੀਨਿਕ ਦੇ ਨਾਲ ਏਮਜ਼ ਹਸਪੀਟਲ ਅਟੈਚ ਹੋ ਗਿਆ, ਤੇ ਫਿਰ ਪੂਰੇ ਪੰਜਾਬ ਦੇ ECHS ਪੋਲੀਕਲੀਨਿਕਾਂ ਦੇ ਬਾਹਰ ਜਿਹੜੇ ਪੈਨਲ ਹਸਪੀਟਲ ਦੀ ਲਿਸਟ ਲਗਾਈ ਜਾਂਦੀ ਹੈ, ਉਹਦੇ ਵਿੱਚ ਏਮਜ਼ ਬਠਿੰਡਾ ਦਾ ਨਾਮ ਵੀ ਜੁੜ ਜਾਏਗਾ। ਜਿੰਨਾ ਚਿਰ ਉੱਥੇ ਨਹੀਂ ਲਿਖਿਆ ਜਾਏਗਾ, ਓਨਾ ਚਿਰ ਸਮਝ ਲਓ ਅਜੇ ਕਾਰਵਾਈ ਚੱਲ ਰਹੀ ਹੈ, ਅਜੇ ਪੂਰੀ ਨਹੀਂ ਹੋਈ ਹੈ। ਇਸ ਤਰ੍ਹਾਂ ਦੇ ਬੜੇ ਲੈਟਰ ਤੁਹਾਨੂੰ ਸੋਸ਼ਲ ਮੀਡੀਆ ਤੇ, YouTube ਚੈਨਲਾਂ ਤੇ, WhatsApp ਗਰੁੱਪਾਂ ਤੇ ਮਿਲ ਜਾਣਗੇ। ਸੋ ਉਹ ਲੈਟਰ ਪੜ੍ਹ ਪੜ੍ਹ ਕੇ ਨਾ ਤਾਂ ਪਰੇਸ਼ਾਨ ਹੋਣਾ ਹੈ ਆਪਾਂ ਤੇ ਨਾ ਹੀ ਕਿਤੇ ਜਾ ਕੇ ਟੱਕਰਾਂ ਮਾਰਨ ਦੀ ਲੋੜ ਹੈ। ਜਦੋਂ ਵੀ ਐਸਾ ਕੁਝ ਹੋਏਗਾ ਤਾਂ ਤੁਹਾਨੂੰ ਤੁਹਾਡੇ ਜ਼ਿਲ੍ਹੇ ਦੇ ਜ਼ਿਲ੍ਹਾ ਸੈਨਿਕ ਬੋਰਡ ਤੇ ਜਾ ਕੇ ਜਾਂ ਵੈਟਰਨ ਸੈੱਲ 'ਚ ਜਾ ਕੇ ਜਾਂ ECHS ਪੋਲੀਕਲੀਨਿਕ ਜਾ ਕੇ ਤੁਹਾਨੂੰ ਕਲੀਅਰ ਕਰ ਲੈਣਾ ਚਾਹੀਦਾ ਹੈ, ਨਾ ਕਿ ਭੰਬਲ ਭੂਸੇ ਵਿੱਚ ਪੈ ਕੇ ਪਰੇਸ਼ਾਨ ਹੋਣ ਦੀ ਲੋੜ ਹੈ। ਹੁਣ ਵੀ ਜਿਹੜੀ ਮੈਂ ਤੁਹਾਡੇ ਨਾਲ ਗੱਲ ਕਰਨੀ ਚਾਹੁੰਦਾ ਕਿ ਜਿਹੜਾ ਪਿਛਲੇ ਦਿਨਾਂ ਦੇ ਵਿੱਚ 21 ਮਾਰਚ ਨੂੰ ਕੋਈ ਲੈਟਰ ਆਇਆ ਸੀ ECHS headquarter ਵੱਲੋਂ, ਘੁੰਮ ਰਿਹਾ ਸੀ ਸੋਸ਼ਲ ਮੀਡੀਆ ਤੇ ਕਿ ਜਿਹੜਾ ਇੱਕ ਸਵੈ ਘੋਸ਼ਣਾ ਪੱਤਰ, ਸੈਲਫ ਡਿਕਲੇਰੇਸ਼ਨ ਦੇਣਾ ECHS beneficiary ਨੇ, ਜਿਹੜਾ ਪ੍ਰਾਇਮਰੀ ਬੈਨੀਫਿਸ਼ਰੀ ਹੈ, ਕਿ ਮੈਂ ਔਰ ਮੇਰਾ ਪਰਿਵਾਰ ਦਾ ਮੈਂਬਰ ਕੋਈ ਵੀ ਜਿਨ੍ਹਾਂ ਦੇ ECHS card ਬਣੇ ਆ, ਅਗਰ ਅਸੀਂ ਕਾਰਡ ਦਾ ਮਿਸਯੂਜ਼ ਕਰਦੇ ਆ ਜਾਂ ਸਾਡੇ ਕਾਰਡ ਦਾ ਕੋਈ ਹੋਰ ਮਿਸਯੂਜ਼ ਕਰਦਾ, ਦੁਰਵਰਤੋਂ ਕਰਦਾ ਹੈ, ਤਾਂ ਸਾਡੇ ਖਿਲਾਫ ਬਿਨਾਂ ਕਿਸੇ ਨੋਟਿਸ ਤੋਂ ਕਾਰਵਾਈ ਕੀਤੀ ਜਾਵੇ। ਇਹ ਅਸੀਂ ਉੱਥੇ ਲਿਖ ਕੇ ਦੇਣਾ ਸੀ। ਇਸ ਤਰ੍ਹਾਂ ਦੀ ਜਿਹੜੀ ਜਾਣਕਾਰੀ YouTube ਤੇ WhatsApp ਗਰੁੱਪਾਂ 'ਚ ਘੁੰਮ ਰਹੀ ਸੀ। ਮੈਂ ਉਸ ਤੋਂ ਬਾਅਦ ECHS ਪੋਲੀਕਲੀਨਿਕ ਜਾ ਕੇ ਪਤਾ ਕੀਤਾ, ਉਹ ਕਹਿੰਦੇ ਜੀ ਸਾਡੇ ਕੋਲ ਅਜੇ ਤੱਕ ਇਸ ਤਰ੍ਹਾਂ ਦਾ ਕੋਈ ਲੈਟਰ ਨਹੀਂ ਆਇਆ। ਉਸ ਤੋਂ ਬਾਅਦ ਇੱਕ ਨਵਾਂ ਲੈਟਰ ਆ ਗਿਆ 2 ਮਾਰਚ ਨੂੰ ਕਿ ਜਿਹੜਾ ਪਹਿਲਾ ਲੈਟਰ ਜਾਰੀ ਹੋਇਆ ਸੀ, ਉਹਦੇ ਵਿੱਚ ਕੁਝ ਅਮੈਂਡਮੈਂਟ ਕੀਤੀਆਂ ਗਈਆਂ ਕਿ ਹੁਣ ਤੁਸੀਂ ਲੈਟਰ ਉੱਥੇ ਜਾ ਕੇ ਬਾਏ ਹੈਂਡ ਜਮ੍ਹਾਂ ਕਰਨਾ ਹੈ, ਕਿਤੇ ਅਪਲੋਡ ਨਹੀਂ ਕਰਨਾ। ਮੈਂ ਫਿਰ ECH ਪੋਲੀਕਲੀਨਿਕ ਗਿਆ, ਉਹ ਕਹਿੰਦੇ ਨਹੀਂ ਜੀ, ਇਹ ਵੀ ਲੈਟਰ ਅਜੇ ਤੱਕ ਸਾਡੇ ਕੋਲ ਸਾਡੇ ਰੀਜਨਲ ਸੈਂਟਰ ਦੇ ਦੁਆਰਾ ਜਾਂ ਸਾਡੇ ਹੈੱਡਕੁਆਟਰ ਦੁਆਰਾ ਨਹੀਂ ਆਇਆ। 2 ਦਿਨ ਬਾਅਦ YouTube ਤੇ ਫਿਰ ਲੈਟਰ ਆ ਗਿਆ ਨਵਾਂ ਕਿ ਉਹ ਜਿਹੜਾ ਪਹਿਲਾ ਮੈਸੇਜ ਆਇਆ ਸੀ, ਉਹ ਸਾਰਾ ਕੈਂਸਲ ਕੀਤਾ ਜਾਂਦਾ ਹੈ। ਮੇਰਾ ਕਹਿਣ ਦਾ ਮਤਲਬ, ਉਹ ਕੈਂਸਲ ਵਾਲਾ ਵੀ ਉਹਨਾਂ ਨੇ ਕਿਸੇ ਨੇ ਨਹੀਂ ਲਗਾਇਆ। ਜਦੋਂ ਵੀ ਤੁਹਾਡੇ ਵਾਸਤੇ, ਤੁਹਾਡੇ CSD card ਦੇ ਸੰਬੰਧ ਵਿੱਚ, ਤੁਹਾਡੇ ECHS card ਦੇ ਸੰਬੰਧ ਵਿੱਚ, ਤੁਹਾਡੇ ਸੈਨਿਕ ਭਲਾਈ ਮਹਿਕਮੇ ਦੇ ਵੱਲੋਂ ਜਦੋਂ ਕੋਈ ਲੈਟਰ ਆਏਗਾ, ਉਹਦਾ ਨੋਟਿਸ ਬੋਰਡ ਦੇ ਉੱਪਰ ਜ਼ਰੂਰ ਲਾਇਆ ਜਾਏਗਾ। ਜੇਕਰ ਤੁਹਾਨੂੰ ਕਿਤੋਂ ਵੀ ਜਾਣਕਾਰੀ ਮਿਲਦੀ ਹੈ ਤਾਂ ਤੁਸੀਂ ਆਪਣੇ ਜ਼ਿਲ੍ਹੇ ਦੇ ਜ਼ਿਲ੍ਹਾ ਸੈਨਿਕ ਬੋਰਡ ਤੋਂ, ਵੈਟਰਨ ਸੈੱਲ ਤੋਂ ਜਾਂ ਸਟੇਸ਼ਨ ਹੈੱਡਕੁਆਟਰ ਤੋਂ ਜਾਂ ECH cell ਤੋਂ ਫੋਨ ਕਰਕੇ ਪਤਾ ਕਰ ਲਓ, ਕਲੀਅਰ ਕਰ ਲਓ, ਨਹੀਂ ਤਾਂ ਉੱਥੇ ਜਾ ਕੇ ਪਤਾ ਕਰ ਲਓ। ਪਰ ਸੋਸ਼ਲ ਮੀਡੀਆ ਤੇ ਘੁੰਮ ਰਹੀਆਂ ਚਿੱਠੀਆਂ ਨੂੰ ਪੜ੍ਹ ਕੇ, ਸੁਣ ਕੇ ਪਰੇਸ਼ਾਨ ਹੋਣ ਦੀ ਲੋੜ ਨਹੀਂ ਹੈ। ਮੈਂ ਤੁਹਾਨੂੰ ਇਹੀ ਕਹਿਣਾ ਚਾਹੁੰਦਾ ਕਿ ਬੜੇ ਲੈਟਰ ਆਉਂਦੇ ਨੇ ਰੋਜ਼ਾਨਾ। ਜੇ ਸਾਰੇ ਸੋਸ਼ਲ ਮੀਡੀਆ ਤੇ ਲੈਟਰ ਘੁੰਮੀ ਜਾਣ ਤੇ ਫਿਰ ਆਪਾਂ ਤਾਂ ਪਾਗਲ ਹੋ ਜਾਵਾਂਗੇ। ਫਿਰ ਮੈਨੂੰ ਹੈਰਾਨੀ ਉਦੋਂ ਹੁੰਦੀ ਹੈ ਜਦੋਂ ਆਰਮੀ ਹੈੱਡਕੁਆਟਰ ਤੋਂ ਚੱਲਿਆ ਲੈਟਰ ਨਾ ਤਾਂ ਸਟੇਸ਼ਨ ਹੈੱਡਕੁਆਟਰ ਪਹੁੰਚਿਆ ਹੁੰਦਾ ਹੈ, ਨਾ ਉਹ ਜ਼ਿਲ੍ਹਾ ਸੈਨਿਕ ਬੋਰਡ ਪਹੁੰਚਿਆ ਹੁੰਦਾ ਹੈ, ਨਾ ਉਹ ECHS ਪੋਲੀਕਲੀਨਿਕ ਵਿੱਚ ਪਹੁੰਚਿਆ ਹੁੰਦਾ ਹੈ, ਉਹ ਯੂਟਿਊਬਰਾਂ ਕੋਲੇ ਪਹੁੰਚ ਜਾਂਦਾ। ਹੈਰਾਨੀ ਦੀ ਗੱਲ ਹੈ, ਉਹ ਉਹਨਾਂ ਦਾ ਆਰਮੀ ਹੈੱਡਕੁਆਟਰ ਨਾਲ ਕੀ ਲਿੰਕ ਹੈ, ਇਹ ਤਾਂ ਭਾਈ ਜਾਂ ਰੱਬ ਜਾਣਦਾ ਜਾਂ ਯੂਟਿਊਬਰ ਜਾਣਦੇ ਨੇ। ਪਰ ਮੈਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇਹੀ ਬੇਨਤੀ ਜਿਹੜੀ ਕਰਨਾ ਚਾਹੁੰਦਾ ਕਿ ਵੈਲਫੇਅਰ ਵਾਸਤੇ ਸੰਸਥਾਵਾਂ ਬਣਦੀਆਂ ਨੇ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ ਕਿ ਹਰ ਸੰਸਥਾ ਦੇ ਵਿੱਚ ਗਲਤ ਲੋਕ ਹੁੰਦੇ ਨੇ। ਉਹ ਸਾਡੇ ਜਵਾਨਾਂ ਦੇ ਵਿੱਚੋਂ ਵੀ ਹੋ ਸਕਦੇ ਨੇ, ਅਫਸਰ ਵੀ ਹੋ ਸਕਦੇ ਨੇ, ਸਿਵਲੀਅਨ ਵੀ ਹੋ ਸਕਦੇ ਨੇ, ਪਰ ਸਭ ਪੰਜੇ ਉਂਗਲਾਂ ਇੱਕੋ ਜਿਹੀ ਨਹੀਂ ਹੁੰਦੀਆਂ। ਹਰੇਕ ਇੱਕ ਸੰਸਥਾ ਵਿੱਚ ਸਾਰੇ ਖਰਾਬ ਵੀ ਨਹੀਂ ਹੁੰਦੇ, ਸਾਰੇ ਸਹੀ ਵੀ ਨਹੀਂ ਹੁੰਦੇ। ਹਾਂ, ਸਿਸਟਮ ਜ਼ਰੂਰ ਖਰਾਬ ਹੁੰਦਾ ਹੈ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ ਕਿ ਜਿਹੜੀਆਂ ਸਾਬਕਾ ਫੌਜੀਆਂ ਤੇ ਉਹਨਾਂ ਦੇ ਪਰਿਵਾਰਾਂ ਨੂੰ ਉਹਨਾਂ ਦੀ ਭਲਾਈ ਵਾਸਤੇ ਸੰਸਥਾਵਾਂ ਖੋਲ੍ਹੀਆਂ ਜਾਂਦੀਆਂ ਨੇ, ਜਿਹੜੇ ਮਕਸਦ ਨਾਲ, ਉਸ ਤਰੀਕੇ ਦੇ ਨਾਲ ਸਾਬਕਾ ਫੌਜੀਆਂ ਤੇ ਉਹਨਾਂ ਦੇ ਪਰਿਵਾਰਾਂ ਦਾ ਵੈਲਫੇਅਰ ਨਹੀਂ ਹੋ ਰਿਹਾ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ। ਪਰ ਇਹਦਾ ਮਤਲਬ ਇਹ ਨਹੀਂ ਕਿ ਉੱਥੇ ਬੈਠਾ ਹਰ ਇਨਸਾਨ ਗਲਤ ਹੈ। ਕਦੇ ਵੀ ਇਹ ਸੋਚ ਕੇ ਨਹੀਂ ਚੱਲਣਾ। ਉਹਨਾਂ ਦੀ ਕੋਸ਼ਿਸ਼ ਇਹੀ ਹੁੰਦੀ ਹੈ ਕਿ ਵੱਧ ਤੋਂ ਵੱਧ ਜਿਹੜੀਆਂ ਸਹੂਲਤਾਂ ਉਹ ਸਾਬਕਾ ਫੌਜੀਆਂ ਨੂੰ ਦਿੱਤੀਆਂ ਜਾਣ। ਪਰ ਆਪਾਂ ਵੀ ਧਿਆਨ ਰੱਖਣਾ, ਆਪਾਂ ਵੀ ਕੋਈ ਇਸ ਤਰ੍ਹਾਂ ਦੀ ਅਣਗਹਿਲੀ, ਕੋਈ ਲਾਪਰਵਾਹੀ ਨਹੀਂ ਕਰਨੀ ਹੈ ਜਿਹਦੇ ਨਾਲ ਸਾਨੂੰ ਜਿਹੜੀਆਂ ਸਹੂਲਤਾਂ ਮਿਲ ਰਹੀਆਂ ਉਹਦੇ ਵਿੱਚ ਕੋਈ ਪਰੇਸ਼ਾਨੀ ਆਵੇ। ਇੱਕ ਮੈਂ ਕੱਲ੍ਹ ਹੀ ਸੁਣ ਰਿਹਾ ਸੀ, ਇੱਕ ਯੂਟਿਊਬਰ ਹੈ ਜਿਹੜਾ ਕਿ ਹਮੇਸ਼ਾ ਫੌਜ ਦੀ ਜਿਹੜੀਆਂ ਗਲਤ ਗੱਲਾਂ ਸਾਨੂੰ ਜਿਹੜੀਆਂ ਲੱਗਦੀਆਂ ਫੌਜ ਵਿੱਚ ਹੋ ਰਹੀਆਂ ਨੇ ਵੀ ਆਹ ਗੱਲਾਂ ਗਲਤ ਨੇ, ਉਹਨਾਂ ਨੂੰ YouTube ਤੇ ਆਪਣੇ ਚੈਨਲ ਤੇ ਹਮੇਸ਼ਾ ਉਹ ਕਹਿੰਦਾ ਰਹਿੰਦਾ ਸੀ। ਉਹਦਾ YouTube channel ਵੀ ਬੰਦ ਕਰ ਦਿੱਤਾ ਗਿਆ ਔਰ ਹੋ ਸਕਦਾ ਉਹਦੀ ਬੰਦੇ ਦੀ ਪੈਨਸ਼ਨ ਵੀ ਜਿਹੜੀ ਫੌਜ ਵੱਲੋਂ ਬੰਦ ਕੀਤੀ ਜਾਵੇ, ਕਿਉਂਕਿ ਸਰਕਾਰ ਨੂੰ, ਫੌਜ ਨੂੰ ਇਸ ਤਰ੍ਹਾਂ ਲੱਗਦਾ ਹੈ ਕਿ ਇਹ ਫੌਜ ਦੇ ਜਵਾਨਾਂ ਨੂੰ ਫੌਜ ਦੇ, ਦੇਸ਼ ਦੇ ਖਿਲਾਫ ਭੜਕਾ ਰਿਹਾ ਹੈ। ਇਸ ਕਰਕੇ ਜਿਹੜੇ ਮਹਿਕਮੇ ਵਿੱਚ ਆਪਾਂ ਨੌਕਰੀ ਕਰਦੇ ਹਾਂ ਜਾਂ ਜਿਹੜੇ ਚੋਂ ਪੈਨਸ਼ਨ ਆਏ ਹਾਂ, ਸਾਨੂੰ ਉਹਦੇ ਮੁਤਾਬਕ ਚੱਲਣਾ ਹੀ ਪੈਣਾ। ਆਪਾਂ ਦੁਖੀ ਹੋ ਕੇ ਚੱਲ ਲਈਏ ਜਾਂ ਖੁਸ਼ ਹੋ ਕੇ ਚੱਲ ਲਈਏ, ਪਰ ਇੱਕ ਗੱਲ ਜ਼ਰੂਰ ਹੈ, ਜਦੋਂ ਵੀ ਸਾਨੂੰ ਕੁਝ ਲੱਗਦਾ ਹੈ ਕਿਸੇ ਸੰਸਥਾ ਦੇ ਵਿੱਚ, ਚਾਹੇ ਉਹ ਫੌਜ ਹੈ, ਚਾਹੇ ਉਹ ਸਿਵਲ ਹੈ, ਚਾਹੇ ਉਹ ECHS ਪੋਲੀਕਲੀਨਿਕ ਹੈ ਜਾਂ ਜ਼ਿਲ੍ਹਾ ਸੈਨਿਕ ਬੋਰਡ ਹੈ, ਕੁਝ ਗਲਤ ਹੋ ਰਿਹਾ ਤਾਂ ਉੱਥੇ ਕਾਨੂੰਨ ਦੇ ਦਾਇਰੇ ਵਿੱਚ ਰਹਿ ਕੇ ਜਾਇਜ਼ ਤਰੀਕੇ ਦੇ ਨਾਲ ਮੰਗ ਉਠਾਈ ਜਾ ਸਕਦੀ ਹੈ, ਸ਼ਿਕਾਇਤ ਕੀਤੀ ਜਾ ਸਕਦੀ ਹੈ, ਸੰਘਰਸ਼ ਵੀ ਕੀਤਾ ਜਾ ਸਕਦਾ ਹੈ। ਸੋ ਇਹਦੇ ਕਰਕੇ ਮੈਂ ਇਹੀ ਬੇਨਤੀ ਕਰਾਂਗਾ ਕਿ ਜਦੋਂ ਵੀ ਕਦੇ ਕੁਝ ਤੁਹਾਨੂੰ ਲੱਗਦਾ ਕੋਈ ਇਸ ਤਰ੍ਹਾਂ ਦਾ ਕੁਝ ਗਲਤ ਹੋ ਰਿਹਾ, ਤਾਂ ਸਾਰੇ ਉਸ ਜ਼ਿਲ੍ਹੇ ਦੇ ਸਾਬਕਾ ਫੌਜੀ ਵੀਰ ਇਕੱਠੇ ਹੋ ਕੇ ਉੱਥੇ ਜਾਓ, ਉੱਥੇ ਉਹਨਾਂ ਦੇ ਨਾਲ, ਅਧਿਕਾਰੀਆਂ ਦੇ ਨਾਲ ਗੱਲ ਕਰੋ। ਜ਼ਰੂਰਤ ਪਵੇ ਉੱਥੇ ਸ਼ਾਂਤਮਈ ਰੋਸ ਧਰਨਾ ਕਰਨਾ ਪਵੇ, ਉਹ ਵੀ ਕਰ ਲਓ, ਪਰ ਕਦੇ ਵੀ ਕਾਨੂੰਨ ਦੇ ਦਾਇਰੇ ਤੋਂ ਬਾਹਰ ਨਹੀਂ ਜਾਣਾ, ਕਿਉਂਕਿ ਆਪਾਂ ਸਾਰਿਆਂ ਨੇ ਫੌਜ ਦੀ ਵਰਦੀ ਪਾਈ ਹੈ। ਆਪਾਂ ਨੇ ਜੇ ਕੁਝ ਸੰਘਰਸ਼ ਵੀ ਕਰਨਾ, ਕੋਈ ਕ੍ਰਾਂਤੀ ਵੀ ਕਰਨੀ ਹੈ, ਤਾਂ ਉਹ ਵੀ ਇੱਕ ਨਮੂਨੇ ਦੇ ਤੌਰ ਤੇ ਲੋਕਾਂ ਨੂੰ ਲੱਗੇ ਕਿ ਇਸ ਤਰ੍ਹਾਂ ਵੀ ਆਪਣੀ ਜਿਹੜੀ ਮੰਗ ਹੈ ਉਹ ਉਠਾਈ ਜਾ ਸਕਦੀ ਹੈ। ਆਪਣਾ ਸਹੀ ਬੋਲਚਾਲ, ਸਹੀ ਤਰੀਕੇ ਦੇ ਨਾਲ, ਬਿਨਾਂ ਕਿਸੇ ਦੰਗੇ ਫਸਾਦ ਤੋਂ ਵੀ ਆਪਾਂ ਆਪਣੀਆਂ ਮੰਗਾਂ ਵਾਸਤੇ ਸੰਘਰਸ਼ ਕਰ ਸਕਦੇ ਹਾਂ ਔਰ ਕਰਨੇ ਚਾਹੀਦੇ ਨੇ। ਸੋ ਬਹੁਤ ਸਾਰੀਆਂ ਸੰਸਥਾਵਾਂ ਨੇ ਜਿਹੜੀਆਂ ਇਹਦੇ ਵਾਸਤੇ ਕੰਮ ਕਰ ਰਹੀਆਂ ਨੇ। ਇਹ ਜਿਹੜਾ ECHS ਵੱਲੋਂ ਲੈਟਰ ਜਾਰੀ ਹੋਇਆ ਸੀ ਸੈਲਫ ਡਿਕਲੇਰੇਸ਼ਨ ਫਾਰਮ ਜਮ੍ਹਾਂ ਕਰਾਉਣ ਦਾ, ਇਹ ਬਹੁਤ ਸਾਰੀਆਂ ਸਾਬਕਾ ਸੈਨਿਕਾਂ ਦੀ ਭਲਾਈ ਦੀਆਂ ਜਿਹੜੀਆਂ ਸੰਸਥਾਵਾਂ ਬਣੀਆਂ ਹੋਈਆਂ ਨੇ, ਸਿਵਲ ਦੇ ਵਿੱਚ ਸਾਬਕਾ ਫੌਜੀ ਵੀਰਾਂ ਨੇ ਜਥੇਬੰਦੀਆਂ ਬਣਾਈਆਂ ਨੇ, ਉਹਨਾਂ ਵੱਲੋਂ ਵਿਰੋਧ ਕੀਤਾ ਗਿਆ। ECHS ਪੋਲੀਕਲੀਨਿਕਾਂ ਦੇ OIC ਵੱਲੋਂ ਵੀ ਇਹਦੇ ਬਾਰੇ ਸਪਸ਼ਟ ਕੀਤਾ ਗਿਆ, ਤਾਂ ਕਿਤੇ ਜਾ ਕੇ ਜਿਹੜਾ ਲੈਟਰ ਇਹ ਰੱਦ ਕੀਤਾ ਗਿਆ। ਫਿਲਹਾਲ ਜਿਹੜਾ ਤੁਹਾਨੂੰ ਕੋਈ ਵੀ ਉੱਥੇ ਜਾ ਕੇ ਸਵੈ ਘੋਸ਼ਣਾ ਪੱਤਰ, ਸੈਲਫ ਡਿਕਲੇਰੇਸ਼ਨ ਜਮ੍ਹਾਂ ਕਰਾਉਣ ਦੀ ਜ਼ਰੂਰਤ ਨਹੀਂ ਹੈ। ਜਦੋਂ ਵੀ ਕੁਝ ਨਵੀਂ ਜਾਣਕਾਰੀ ਆਏਗੀ, ਤੁਹਾਡੇ ਨਾਲ ਮੈਂ ਜ਼ਰੂਰ ਸਾਂਝੀ ਕਰਾਂਗਾ। ਸੋ ਆਪ ਵੀ ਚੁਕੰਨੇ ਰਹਿਣਾ, ਸਾਵਧਾਨ ਰਹਿਣਾ, ਗਲਤ ਜਾਣਕਾਰੀਆਂ ਜਿਹੜੀਆਂ ਉਹ ਅੱਗੇ ਸ਼ੇਅਰ ਨਹੀਂ ਕਰਨੀਆਂ ਤੇ ਹੋਰਾਂ ਨਾਲ ਵੀ ਇਹ ਅੱਜ ਦੀ ਤੁਸੀਂ ਵੀਡੀਓ ਹੈ ਜ਼ਰੂਰ ਸ਼ੇਅਰ ਕਰਿਓ। ਫਿਰ ਵੀ ਤੁਹਾਡਾ ਕੋਈ ਸੁਝਾਅ ਹੈ, ਕੋਈ ਜਾਣਕਾਰੀ ਦੇਣਾ ਚਾਹੁੰਦੇ ਹੋ, ਕਿਸੇ ਕੰਮ ਵੱਲ ਧਿਆਨ ਦਿਵਾਉਣਾ ਚਾਹੁੰਦੇ ਹੋ, ਤਾਂ ਤੁਸੀਂ ਚੈਨਲ ਦੇ ਕਮੈਂਟ ਬਾਕਸ ਵਿੱਚ ਜਾ ਕੇ ਆਪਣਾ ਕੀਮਤੀ ਸੁਝਾਅ ਜਿਹੜਾ ਜ਼ਰੂਰ ਦੇ ਸਕਦੇ ਹੋ। ਸੋ ਪੂਰੀ ਵੀਡੀਓ ਵੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਜਿਉਂਦੇ ਵਸਦੇ ਰਹੋ, ਖੁਸ਼ ਰਹੋ, ਚੜ੍ਹਦੀ ਕਲਾ ਵਿੱਚ ਰਹੋ।